ਬੜੇ ਸਤਿਕਾਰਯੋਗ ਇਸ ਧਰਨੇ ਵਿੱਚ ਪਹੁੰਚੇ ਸਰਕਲ ਆਗੂ ਜੋਗਿੰਦਰਪਾਲ ਜੀ, ਵਿਜੇ ਕੁਮਾਰ ਜੀ, ਕੈਂਟ ਡਿਵੀਜ਼ਨ ਦੇ ਸੀਨੀਅਰ ਮੀਤ ਪ੍ਰਧਾਨ ਪੂਰਨ ਚੰਦ, ਜਿਨ੍ਹਾਂ ਦੀ ਅਗਵਾਈ ਵਿੱਚ, ਤੇ ਕਿਸ਼ਨ ਚੰਦ, ਕਿਸ਼ਨ ਲਾਲ ਜੀ ਜਿਹੜੇ ਟੈਕਨੀਕਲ ਸਰਵਿਸ ਯੂਨੀਅਨ ਦੇ ਡਿਵੀਜ਼ਨ ਸਕੱਤਰ, ਤੇ ਭੁਪਿੰਦਰ ਕੁਮਾਰ ਸਬਰਬਨ ਦੇ ਸਬ ਡਿਵੀਜ਼ਨ ਦੇ ਪ੍ਰਧਾਨ, ਤੇ CHB ਕਾਮੇ ਸੁਰਿੰਦਰ ਜੀ ਵੀ, ਇਹਨਾਂ ਦੀ ਅਗਵਾਈ ਵਿੱਚ ਇਹ ਜਿਹੜਾ ਅੱਜ ਧਰਨਾ ਦਿੱਤਾ ਜਾ ਰਿਹਾ। ਅੱਜ ਸਾਥੀਓ, ਬੇਨਤੀ ਆ, ਦੀਪੇ, 2 ਕੁ ਮਿੰਟ ਹੁਣ ਰੁਕ ਜਾਓ, ਗੱਲ ਫੇਰ ਕਰਦੇ ਬਾਅਦ ਚ, 5 ਮਿੰਟ ਮੈਨੂੰ ਬੋਲ ਲੈਣ ਦਿਓ ਹੁਣ। ਸਾਥੀਓ, ਅੱਜ ਸਾਰੇ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ, ਸੰਯੁਕਤ ਕਿਸਾਨ ਮੋਰਚਾ ਤੇ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਸਾਰੀਆਂ ਹੀ ਜਥੇਬੰਦੀਆਂ ਕਿਸਾਨਾਂ ਦੀਆਂ ਜਿਹੜੀਆਂ ਅੱਜ ਸਾਰੇ ਪੰਜਾਬ ਦੇ ਵਿੱਚ ਬਿਜਲੀ ਦਫ਼ਤਰਾਂ ਦੇ ਮੂਹਰੇ ਧਰਨੇ ਦੇ ਰਹੀਆਂ, ਜਿਹਦੇ ਵਿੱਚੋਂ ਸ਼ਕਤੀ ਸਦਨ ਧਰਨਾ ਚੱਲ ਰਿਹਾ, ਮਾਡਲ ਟਾਊਨ ਧਰਨਾ ਚੱਲ ਰਿਹਾ ਡਿਵੀਜ਼ਨ ਮੂਹਰੇ, ਫਗਵਾੜੇ ਡਿਵੀਜ਼ਨ ਮੂਹਰੇ ਧਰਨਾ ਚੱਲ ਰਿਹਾ ਤੇ ਹੋਰ ਜਿੰਨੇ ਪੰਜਾਬ ਦੇ ਦਫ਼ਤਰ ਆ, ਸਬ ਡਿਵੀਜ਼ਨਾਂ, ਡਿਵੀਜ਼ਨਾਂ ਦੇ ਅੱਗੇ ਧਰਨੇ ਅੱਜ ਦਿੱਤੇ ਜਾ ਰਹੇ ਆ, ਜਿਨ੍ਹਾਂ ਵਿੱਚ ਸਾਰੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, 32 ਟ੍ਰੇਡ ਯੂਨੀਅਨਾਂ, ਜਿਹਦੇ ਵਿੱਚੋਂ ਟੈਕਨੀਕਲ ਸਰਵਿਸ ਯੂਨੀਅਨ ਦੀਆਂ ਜਿੰਨੀਆਂ ਜਥੇਬੰਦੀਆਂ PSU ਦੀਆਂ, ਉਹ ਸਾਰੀਆਂ, ਇਹ 'ਚ ਰੈਗੂਲਰ ਜਥੇਬੰਦੀਆਂ ਜਿੰਨੀਆਂ ਮੁਲਾਜ਼ਮਾਂ ਦੀਆਂ, ਸਾਰੀਆਂ ਧਰਨਿਆਂ ਤੇ ਅੱਜ। ਪੈਨਸ਼ਨ ਐਸੋਸੀਏਸ਼ਨ ਪੰਜਾਬ ਦੀ ਦਾ ਸੱਦਾ ਧਰਨਿਆਂ ਵਿੱਚ ਸ਼ਾਮਲ ਹੋਣ ਦਾ। CHB ਕਾਮਿਆਂ ਦੀ ਕੋਆਰਡੀਨੇਸ਼ਨ ਕਮੇਟੀ ਬਣੀ ਹੈ ਪੰਜਾਬ ਲੈਵਲ ਤੇ, ਜਿਹਦੇ ਵਿੱਚ ਬਿਜਲੀ ਮੁਲਾਜ਼ਮਾਂ ਦੇ CHB ਕਾਮੇ, ਜਲ ਸਪਲਾਈ, ਸੱਤ ਮਹਿਕਮਿਆਂ ਦੇ ਜਿਹੜੇ ਠੇਕਾ ਕਾਮੇ ਆ, ਉਹਨਾਂ ਦੀ ਇੱਕ ਕੋਆਰਡੀਨੇਸ਼ਨ ਕਮੇਟੀ ਪੰਜਾਬ ਦੀ ਬਣੀ ਆ, ਉਹਦੇ ਵੱਲੋਂ ਸੱਦਾ। ਤਾਂ ਉਹ ਸੱਤ ਮਹਿਕਮਿਆਂ ਦੇ ਜਿਹੜੇ ਠੇਕਾ ਕਾਮੇ, ਉਹ ਵੀ ਅੱਜ ਧਰਨਿਆਂ ਤੇ ਬੈਠੇ ਆ। ਜਾਣੀ ਕਿ ਸਾਰੇ ਮੁਲਾਜ਼ਮ, ਸਾਰੇ ਮਜ਼ਦੂਰ, ਸਾਰੇ ਕਿਸਾਨ ਅੱਜ ਪੰਜਾਬ ਦੇ ਬਿਜਲੀ ਦਫ਼ਤਰਾਂ ਦੇ ਅੱਗੇ ਧਰਨਿਆਂ ਤੇ ਬੈਠੇ ਆ। 26 ਨਵੰਬਰ ਨੂੰ ਇੰਡੀਆ ਲੈਵਲ ਤੇ ਜਿਹੜਾ ਕਿਸਾਨ ਮੋਰਚਾ ਬਣਿਆ ਇੰਡੀਆ ਲੈਵਲ ਤੇ, ਉਹਦੀ ਕਾਲ ਸੀ ਵੀ ਸਾਰੀਆਂ ਸਟੇਟਾਂ ਦੇ ਵਿੱਚ ਕਿਸਾਨ ਜਿਹੜੇ ਉਹ ਧਰਨੇ ਮਾਰਨਗੇ ਬਿਜਲੀ ਬਿੱਲ 2025 ਜਿਹੜਾ ਇਹਨੂੰ ਵਾਪਸ ਕਰਾਉਣ ਲਈ। ਬਿਜਲੀ ਸੋਧ ਬਿੱਲ 2025 ਪਾਰਲੀਮੈਂਟ ਦੇ ਵਿੱਚ ਲਿਜਾ ਕੇ ਪਾਸ ਕਰਾਉਣ ਚੱਲੇ ਆ, ਇਹਨੂੰ ਰੋਕਣ ਵਾਸਤੇ। ਪੰਜਾਬ ਸਰਕਾਰ ਸਰਕਾਰੀ ਜਾਇਦਾਦਾਂ, ਜ਼ਮੀਨਾਂ ਸਾਰੀਆਂ ਵੇਚਣ ਤੇ ਲਾਤੀਆਂ, ਉਹਨੂੰ ਰੋਕਣ ਵਾਸਤੇ।
ਕਿਰਤ ਕਾਨੂੰਨ ਨਵੇਂ ਸੈਂਟਰ ਗਵਰਨਮੈਂਟ ਨੇ ਲਾਗੂ ਕਰ ਦਿੱਤੇ, ਪਾਸ ਹੋ ਗਏ, ਲਾਗੂ ਕਰ ਦਿੱਤੇ, ਜਿਹਦਾ ਕਿ ਤੁਸੀਂ ਸੁਣ ਕੇ ਹੈਰਾਨ ਹੀ ਹੋ ਜਾਓਗੇ ਵੀ ਉਹਨੇ ਨਵੀਆਂ ਸਕੀਮਾਂ ਕੀ ਲਿਆਂਦੀਆਂ। ਜਿਹੜੇ ਫੈਕਟਰੀਆਂ 'ਚ ਕੰਮ ਕਰਨ ਵਾਲੇ ਆ, ਜਿਹੜੇ ਲੇਬਰ ਦੇ ਵਿੱਚ ਕੰਮ ਕਰਨ ਵਾਲੇ, ਉਹਨਾਂ ਦੇ ਵਾਸਤੇ ਨਵੇਂ ਕਾਨੂੰਨ ਜਿਹੜੇ ਲਿਆਂਦੇ ਆ, ਉਹ ਵੀ ਜੇ ਕਿ ਤੁਸੀਂ ਪੜ੍ਹੋ, ਸੁਣੋ ਤੇ ਤੁਸੀਂ ਹੈਰਾਨ ਹੋ ਜਾਓਗੇ। ਚੰਡੀਗੜ੍ਹ ਦੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਸਾਰੀ ਦੀ ਸਾਰੀ ਭੰਗ ਕਰਕੇ ਸੈਂਟਰ ਗਵਰਨਮੈਂਟ ਆਪਣੇ ਹੱਥ 'ਚ ਲੈ ਗਈ ਸੀ। 91 ਮੈਂਬਰ ਉਹਦੇ ਹੁੰਦੇ ਆ, ਜਿਹਨੂੰ ਸੈਨੇਟ ਕਹਿੰਦੇ ਆ। ਉਹ ਯੂਨੀਵਰਸਿਟੀ ਦੇ ਥੱਲੇ 70 ਕਾਲਜ ਆ ਪੰਜਾਬ ਦੇ, ਤਾਂ ਸਾਰਾ ਤੋੜ ਤਾੜ ਕੇ ਉਹਨੂੰ ਆਪਣੇ ਹੱਥ 'ਚ ਲੈ ਗਈ ਸੀ। ਪਰ ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਮੁਲਾਜ਼ਮਾਂ ਨੇ 28 ਦਿਨ ਲਗਾਤਾਰ ਸੰਘਰਸ਼ ਚਲਾਇਆ। ਉਹਦੇ ਵਿੱਚ ਕਿਸਾਨ ਵੀ, ਮਜ਼ਦੂਰ ਵੀ, ਲੋਕ ਹੋਰ ਜਿੰਨੇ ਵੀ ਮਹਿਕਮੇ, ਉਹਨਾਂ ਦੀ ਸਪੋਰਟ ਤੇ ਗਏ, ਤਾਂ ਸੈਂਟਰ ਗਵਰਨਮੈਂਟ ਨੂੰ ਉਹ ਆਪਣਾ ਫੈਸਲਾ ਵਾਪਸ ਲੈਣਾ ਪਿਆ। ਚੰਡੀਗੜ੍ਹ ਯੂਨੀਵਰਸਿਟੀ ਫਿਰ ਬਹਾਲ ਕਰਨੀ ਪਈ ਉਹਨਾਂ ਨੂੰ। ਆਪਣਾ ਅੱਜ ਇੱਥੇ ਆਉਣ ਦਾ ਮਕਸਦ ਕੀ ਹੈ? ਵੀ ਜੇ ਬਿਜਲੀ ਮਹਿਕਮੇ ਦੀਆਂ ਜਾਇਦਾਦਾਂ ਜਿਹੜੀਆਂ ਜੇ ਸਾਰੀਆਂ ਵੇਚਣ ਤੇ ਲਾਤੀਆਂ, ਪਟਿਆਲੇ ਦੇ ਵਿੱਚ 90-91 ਏਕੜ ਜ਼ਮੀਨ, ਬਠਿੰਡੇ ਦੇ ਵਿੱਚ 90 ਏਕੜ ਜ਼ਮੀਨ, ਲੁਧਿਆਣੇ ਦੇ ਵਿੱਚ ਇੱਕ ਇੱਕ ਇੰਚ ਕੀਮਤੀ ਜ਼ਮੀਨ, ਅਰਬਾਂ ਖਰਬਾਂ ਰੁਪਏ ਦੀ ਜ਼ਮੀਨ ਜਿਹੜੀਆਂ ਪਾਵਰਕਾਮ ਦੇ ਅੰਡਰ ਹੈ, ਉਹ ਜਲੰਧਰ ਦੇ ਵਿੱਚ 65 ਕਿੱਲੇ ਜ਼ਮੀਨ ਇੱਥੇ ਚਕਿੱਟੀ ਚੌਂਕ ਦੇ ਨੇੜੇ ਹੈ, ਉਹ ਖਾਲੀ ਕਰਾਉਣ ਦਾ ਸੱਦਾ ਦੇ ਦਿੱਤਾ। ਸਾਰੀਆਂ ਹੀ ਜ਼ਮੀਨਾਂ ਜਿਹੜੀਆਂ ਇਹਨੂੰ ਵੇਚਣ ਤੇ ਲਾਤਾ ਬਈ 2027 ਦੀਆਂ ਮੂਹਰੇ ਇਲੈਕਸ਼ਨ ਆਉਣ ਡਏ, ਚੋਣਾਂ ਆ ਰਹੀਆਂ, ਪੈਸਾ ਚਾਹੀਦਾ ਆਮ ਆਦਮੀ ਸਰਕਾਰ ਨੂੰ, ਆਮ ਆਦਮੀ ਪਾਰਟੀ ਸਰਕਾਰ ਨੂੰ। ਪੈਸਾ ਇਕੱਠਾ ਕਰਨ ਵਾਸਤੇ, ਚੋਣਾਂ ਲੜਨ ਲਈ ਜ਼ਮੀਨਾਂ ਸਾਰੀਆਂ ਹੀ ਜਾਇਦਾਦਾਂ ਨੇ ਬੋਲੀ ਹੱਥ ਤੇ ਲਾਤੀਆਂ ਵੇਚਣ ਤੇ। ਤੇ ਸਾਥੀਓ, ਇਕੱਲੇ ਪਾਵਰ ਕਾਰਪੋਰੇਸ਼ਨ ਦੀਆਂ ਜ਼ਮੀਨਾਂ ਨਹੀਂ, ਆਪਾਂ ਉਹਨੂੰ ਬਚਾਉਣ ਵਾਸਤੇ ਧਰਨੇ ਮਾਰਨ ਡਏ ਆ, ਉਹਨੇ ਬਾਕੀ ਮਹਿਕਮੇ ਜਿਹੜੇ ਆ ਉਹਨਾਂ ਨੂੰ ਨਹੀਂ ਬਖਸ਼ਿਆ, ਜਿਹਦੇ ਚੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 1500 ਏਕੜ ਜ਼ਮੀਨ ਵੇਚਣ ਤੇ ਲਾਤੀ। ਮੋਹਾਲੀ ਸਬਜ਼ੀ ਮੰਡੀ ਸੈਕਟਰ 65 'ਚ 12 ਏਕੜ ਜ਼ਮੀਨ, ਪੰਜਾਬ ਮੰਡੀ ਬੋਰਡ ਦੀਆਂ ਜਾਇਦਾਦਾਂ ਫਿਰੋਜ਼ਪੁਰ, ਲੁਧਿਆਣਾ, ਸਮਰਾਲਾ, ਮੋਹਾਲੀ, ਪਟਿਆਲਾ, ਮੋਰਿੰਡਾ, ਫਗਵਾੜਾ, ਕੋਟਕਪੂਰਾ, ਬੁਢਲਾਡਾ, ਅਹਿਮਦਗੜ੍ਹ ਦੀਆਂ ਜਾਇਦਾਦਾਂ ਇਹ ਵੇਚਣ ਤੇ ਲਾਤੀਆਂ ਸਰਕਾਰੀ ਜਿੰਨੀਆਂ ਸੀਗੀਆਂ। ਪੰਜਾਬ ਐਗਰੋ ਇੰਡਸਟਰੀ ਕਾਰਪੋਰੇਸ਼ਨ ਲਿਮਟਿਡ, ਉਹਦੀਆਂ ਜ਼ਮੀਨਾਂ ਵੇਚਣ ਤੇ ਲਾਤੀਆਂ। ਬਾਗਬਾਨੀ ਵਿਭਾਗ, ਐਗਰੀ ਐਕਸਪੋਰਟ ਕਾਰਪੋਰੇਸ਼ਨ ਲਿਮਟਿਡ, ਪੱਕੀਆਂ ਨੌਕਰੀਆਂ ਤੇ ਮੁਲਾਜ਼ਮ ਰੱਖੇ ਜਾਂਦੇ ਸੀ, 58 ਸਾਲ ਦੀ ਨੌਕਰੀ, 60 ਸਾਲ ਦੀ ਨੌਕਰੀ, ਇਹਦਾ ਕੋਈ ਡਰ ਖਤਰਾ ਨਹੀਂ ਸੀ, ਪੱਕੀਆਂ ਨੌਕਰੀਆਂ ਸੀ। ਫਿਰ ਇਹਨਾਂ ਦੇ ਤਨਖਾਹ ਸਕੇਲ ਜਿਹੜੇ ਉਹ ਤੈਅ ਕੀਤੇ ਜਾਂਦੇ ਸੀਗੇ। ਭਰਤੀ ਹੁੰਦਿਆਂ ਹੀ 30-40 ਹਜ਼ਾਰ ਰੁਪਈਆ ਮੁਲਾਜ਼ਮ ਨੂੰ ਮਿਲਣ ਲੱਗ ਪੈਂਦਾ ਸੀ। ਫਿਰ ਰਿਟਾਇਰ ਹੋਣ ਤੋਂ ਬਾਅਦ ਪੈਨਸ਼ਨ ਲੱਗ ਜਾਂਦੀ ਸੀ। ਇਹ 1948 ਦਾ ਜਿਹੜਾ ਐਕਟ ਆ, ਇਹ ਉਹਦੀਆਂ ਸ਼ਰਤਾਂ ਸੀਗੀਆਂ। ਹੋਰ ਬਹੁਤ ਸਾਰੀ ਡਿਟੇਲ ਹੈ ਉਹਦੀ, ਮੈਂ ਮੋਟੀ ਜਿਹੀ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਬਿਜਲੀ ਬਿੱਲ 2003 ਫਿਰ ਲਿਆਂਦਾ, ਜਿਹਦਾ ਆਪਾਂ ਵਿਰੋਧ ਕੀਤਾ। ਅਸੀਂ ਬੜੇ ਧਰਨੇ ਮਾਰੇ, ਰੈਲੀਆਂ ਕੀਤੀਆਂ, ਪੁਤਲੇ ਸਾੜੇ ਸਰਕਾਰਾਂ ਦੇ। ਅਸੀਂ ਪਿੰਡਾਂ ਸ਼ਹਿਰਾਂ 'ਚ ਢੋਲ ਮੁਜ਼ਾਹਰੇ ਕੀਤੇ, ਅਸੀਂ ਕਾਲੇ ਚੋਲੇ ਪਾ ਕੇ ਵਿਖਾਵੇ ਕੀਤੇ, ਅਸੀਂ ਬੜਾ ਕੁਝ ਕੀਤਾ ਵੀ ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ। ਨਾ ਮੁਲਾਜ਼ਮਾਂ ਨੂੰ ਸਮਝ ਆਉਂਦੀ ਸੀ, ਨਾ ਰਿਟਾਇਰੀਆਂ ਨੂੰ ਸਮਝ ਆਉਂਦੀ ਸੀ, ਨਾ ਲੋਕਾਂ ਨੂੰ ਸਮਝ ਆਈ, ਨਾ ਸਰਪੰਚਾਂ ਪੰਚਾਇਤਾਂ ਨੂੰ ਸਮਝ ਆਈ। ਪਿੰਡਾਂ 'ਚ ਗਏ, ਪੰਚਾਇਤਾਂ ਨੂੰ ਕਿਹਾ, ਸਪੀਕਰਾਂ 'ਚ ਬੁਲਾਓ ਗੁਰਦੁਆਰਿਆਂ ਵਿੱਚ, ਇਹਦਾ ਵਿਰੋਧ ਕਰੋ। ਸਾਡੀ ਗੱਲ ਨਹੀਂ ਸੁਣੀ ਕਿਸੇ ਨੇ। ਸਾਡੀ ਸਾਰੀ ਉਮਰ ਲੰਘ ਗਈ ਪੁਰਾਣੇ ਬੰਦਿਆਂ ਦੀ, ਇਹਦੇ ਖਿਲਾਫ ਲੜੇ ਅਸੀਂ। ਬਿਜਲੀ ਬਿੱਲ 2003 ਜਦੋਂ ਬਣਿਆ, 7 ਸਾਲ ਫਿਰ ਸਰਕਾਰ ਨੂੰ ਧੱਕ ਕੇ ਰੱਖਿਆ ਵੀ ਕਾਨੂੰਨ ਲਾਗੂ ਨਹੀਂ ਹੋਣ ਦੇਣਾ ਅਸੀਂ। ਤਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਅਕਾਲੀ ਸਰਕਾਰ ਦੇ ਵੇਲੇ ਉਹ ਕਾਨੂੰਨ ਉਹਨੇ ਤੋੜ ਕੇ ਉਹ ਲਾਗੂ ਕਰ ਦਿੱਤਾ 2010 ਚ, ਅਪ੍ਰੈਲ 2010 ਚ। 7 ਸਾਲ ਲਾਗੂ ਨਹੀਂ ਹੋਣ ਦਿੱਤਾ, ਪਰ ਉਹਨੇ ਢੰਗ ਤਰੀਕੇ ਵਰਤ ਕੇ 2010 ਦੇ ਵਿੱਚ 16 ਅਪ੍ਰੈਲ 2010 ਨੂੰ ਉਹ ਬਿਜਲੀ ਬਿੱਲ 2003 ਜਿਹੜਾ ਉਹ ਲਾਗੂ ਕਰ ਦਿੱਤਾ। ਹੁਣ ਅਸੀਂ ਕਿਉਂ ਰੌਲਾ ਪਾਉਂਦੇ ਸੀ, ਕਿਉਂ ਸਿਆਪਾ ਇਹਨਾਂ ਦਾ ਕਰਦੇ ਸੀ ਵੀ ਨਾ ਇਹ ਆਵੇ ਕਾਨੂੰਨ, ਨਾ ਲਾਗੂ ਹੋਵੇ? ਇਹਦਾ ਕਾਰਨ ਕੀ ਸੀ? ਜਿਹੜਾ ਕਿ ਆ ਵਿੱਚ ਬੈਠੇ ਠੇਕਾ ਕਾਮੇ, ਸੀਐਚਬੀ ਕਾਮੇ। ਪਹਿਲਾ ਕਾਨੂੰਨ ਕਹਿੰਦਾ ਸੀ ਵੀ ਰੈਗੂਲਰ ਭਰਤੀ ਕਰਨੀ ਹੈ। ਬਿਜਲੀ ਬਿੱਲ 2003 ਕਾਨੂੰਨ ਇਹ ਕਹਿੰਦਾ ਵੀ ਠੇਕੇ ਤੇ ਰੱਖਣੇ ਆ, ਪੱਕੇ ਨਹੀਂ ਭਰਤੀ ਕਰਨੇ, ਪੱਕੀ ਨੌਕਰੀ ਖਤਮ ਕਰ ਦਿੱਤੀ। ਉਹ ਕਾਨੂੰਨ ਇਹ ਕਹਿੰਦਾ ਸੀ, ਪਰ 20 ਸਾਲ ਵੀ ਅਸੀਂ ਰੌਲਾ ਪਾਉਂਦੇ ਰਹੇ, ਸਾਡੀ ਗੱਲ ਨਹੀਂ ਸੁਣੀ ਕਿਸੇ ਨੇ, ਨਾ ਲੋਕਾਂ ਨੇ ਸੁਣੀ, ਨਾ ਮੁਲਾਜ਼ਮਾਂ ਨੇ ਸੁਣੀ ਸਾਡੀ। ਜਿੰਨੇ ਕੁ ਲੋਕ ਸਾਡੇ ਮੁਲਾਜ਼ਮ ਜਿੰਨੇ ਕੁ ਅੱਗੇ ਹੋ ਕੇ ਲੜੇ ਆ, ਉਹਦੇ ਕਰਕੇ ਇੰਨੇ ਕੁ ਸਾਲ ਨੌਕਰੀ ਜਿਹੜੀ ਬਚ ਗਈ। ਜਿਹੜੇ ਮੁਲਾਜ਼ਮ ਪੱਕੇ ਹੁਣ ਨੌਕਰੀ ਕਰ ਰਹੇ ਦੇਣ ਆ ਪੁਰਾਣੇ ਮੁਲਾਜ਼ਮ, ਨਹੀਂ ਤਾਂ
ਕੱਲ੍ਹ ਦੇ ਦਾਂਗੇ, ਜਿਹੜਾ ਅਸੀਂ 22 ਤਰੀਕ ਨੂੰ ਦੇ ਦਾਂਗੇ, 27 ਤਰੀਕ ਨੂੰ ਦੇ ਦਾਂਗੇ, ਅਗਲਾ ਮਹੀਨਾ ਟੱਪ ਗਿਆ ਫਿਰ ਠੀਕ ਹੋ।
ਤੋ ਸਰਕਾਰ ਇੰਨੀ ਕੁ ਗੰਦੀ ਆ ਗਈ ਆ ਕਿ ਇਹਨੇ ਬੇਰੁਜ਼ਗਾਰੀ ਔਰ ਲੁੱਟ ਖੋਹ, ਜੋ ਵੀ ਪੁੱਠੇ ਕੰਮ ਹੈ ਸਰਕਾਰ 'ਚ ਇੱਕ ਨੰਬਰ ਤੇ ਹੋ ਰਹੇ ਆ। ਇਹਨੇ ਕਿਸੇ ਬਾਰੇ ਕੁਝ ਨਹੀਂ ਸੋਚਣਾ, ਆਪਣਾ ਘਰ ਭਰਦੇ ਆ, ਆਪਣੇ ਬੱਚਿਆਂ ਦਾ, ਆਪਣੇ ਮਾਂ ਪਿਓ ਦਾ, ਸਾਰਿਆਂ ਦਾ ਕਰੀ ਜਾਂਦੇ ਆ। ਲੇਕਿਨ ਜਿਹੜੇ ਧਰਨੇ ਲਾਉਂਦੇ ਆ, ਚਾਹੇ ਉਹ CHB ਆ, ਠੇਕਾ ਮੁਲਾਜ਼ਮ ਆ, ਅਸੀਂ ਰਿਟਾਇਰ ਕਰਮਚਾਰੀ ਆ, ਜਿਹਨਾਂ 'ਚ 80 80, 90 90 ਸਾਲ ਦੇ ਵੀ ਆ, ਸੜਕਾਂ ਤੇ ਰੁਲਦੇ ਆ, ਸਾਡਾ ਡੀਏ ਜਾਮ, ਸਾਡੇ ਨਵੇਂ ਸਕੇਲ ਜਾਮ, ਕੁਝ ਨਹੀਂ ਦੇਣਾ। ਤੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਧਰਨਿਆਂ 'ਚ ਆਪਾਂ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਮੇਰੀ ਕੋਈ ਸਿਹਤ ਖਰਾਬ ਨਹੀਂ, ਇਸ ਲਈ ਮੈਂ ਜ਼ਿਆਦਾ ਨਹੀਂ ਬੋਲ ਸਕਦਾ। ਮੈਂ ਆਏ ਹੋਏ ਸਾਥੀਆਂ ਦਾ ਬੜਾ ਧੰਨਵਾਦ ਕਰਦਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਧੰਨਵਾਦ ਸਾਥੀ ਜੀ। ਹੁਣ ਮੈਂ ਬੇਨਤੀ ਕਰੂੰਗਾ ਸਾਥੀ ਸਾਡੇ ਜੋਗਿੰਦਰਪਾਲ ਜੀ, ਜਿਹੜੇ ਸਾਡੇ ਪੈਨਸ਼ਨ ਐਸੋਸੀਏਸ਼ਨ ਦੇ ਸਰਕਲ ਦੇ ਕੈਸ਼ੀਅਰ ਨੇ, ਉਹ ਵਿਚਾਰ ਪੇਸ਼ ਕਰਨ। ਉਹਨਾਂ ਤੋਂ ਬਾਅਦ ਸਾਥੀ ਸਾਡੇ ਬਾਬੂ ਵਿਜੇ ਕੁਮਾਰ ਜੀ, ਅੰਡਰ ਸੈਕਟਰੀ, ਜਿਹੜੇ ਸਾਡੇ ਸਰਕਲ ਦੇ ਲੀਡਰ ਨੇ, ਉਹ ਤਿਆਰ ਰਹਿਣ ਸਾਥੀ ਜੋਗਿੰਦਰਪਾਲ।
ਬਹੁਤ ਹੀ ਸਤਿਕਾਰਯੋਗ ਸਰਕਲ ਦੇ ਪ੍ਰਧਾਨ ਸ਼੍ਰੀ ਰਾਮ ਜੱਗੀ ਜੀ ਤੇ ਸਰਕਲ ਕਮੇਟੀ ਤੇ ਕੈਂਟ ਮੰਡਲ ਕਮੇਟੀ ਤੇ CHB ਕਾਮੇ ਤੇ ਮੁਲਾਜ਼ਮ ਸਾਥੀਓ ਤੇ ਟੈਕਨੀਕਲ ਸਾਥੀਓ, ਸੂਬੇ ਵੱਲੋਂ ਦਿੱਤੇ ਗਏ ਇਹ ਸੰਘਰਸ਼ ਦਾ 8 ਤਰੀਕ ਦਾ ਜਿਹੜਾ ਸਾਂਝੇ ਤੌਰ ਤੇ ਅਰਥੀ ਫੂਕ ਮੁਜ਼ਾਹਰੇ ਤੇ ਧਰਨੇ ਲਾ ਰਹੇ ਹਾਂ। ਅੱਜ ਧਰਨੇ ਤੋਂ ਬਾਅਦ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਪੁਤਲੇ ਅਰਥੀ ਫੂਕ ਕੀਤੇ ਜਾਣਗੇ। ਹੋਰ ਬਾਕੀ ਜਿਹੜੇ ਬਿੱਲ 2025 ਬਿਜਲੀ ਸੋਧ ਬਿੱਲ ਜਿਹੜਾ ਇਹ ਲਿਆ ਰਹੇ ਆ, ਉਸ ਦੇ ਨਾਲ ਸਾਰੇ ਪੈਨਸ਼ਨਰਾਂ ਨੂੰ, ਮੁਲਾਜ਼ਮਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਉਹ ਸਭ ਲੋਕ ਵਿਰੋਧੀ ਬਿੱਲ ਹੈ। ਜੇ ਉਹ ਲਾਗੂ ਹੋ ਗਿਆ ਤੇ ਨਾ ਪੈਨਸ਼ਨਰਾਂ ਦਾ ਵੀ ਡਰ ਹੈ, ਪੈਨਸ਼ਨਾਂ ਦਾ, ਮੁਲਾਜ਼ਮਾਂ ਨੂੰ ਤਨਖਾਹਾਂ ਦਾ, ਮਜ਼ਦੂਰਾਂ ਨੂੰ, ਸਾਰੇ ਮਹਿਕਮਿਆਂ ਨੂੰ ਇਹ ਡਰ ਹੈ ਵੀ ਇਹ ਬਿੱਲ ਜੇ ਪਾਸ ਹੋ ਗਿਆ ਤਾਂ ਸਾਡੀਆਂ ਪੈਨਸ਼ਨਾਂ ਵੀ ਜਾ ਸਕਦੀਆਂ ਹੈ। ਇਸ ਲਈ ਆਪਾਂ ਨੂੰ ਲੇਬਰ ਕਾਨੂੰਨ ਜਿਹੜੇ ਇਹਨਾਂ ਨੇ ਚਾਰ ਕੋਡ ਕੀਤੇ ਆ, ਲੇਬਰ ਕੋਡ, ਉਹਨਾਂ ਦਾ ਵੀ ਮਜ਼ਦੂਰਾਂ ਨੂੰ, ਸਾਰੇ ਮਜ਼ਦੂਰਾਂ ਕਾਮਿਆਂ ਨੂੰ, ਸਾਰਿਆਂ ਨੂੰ ਉਹਨਾਂ ਦਾ ਬਹੁਤ ਨੁਕਸਾਨ ਹੋ ਸਕਦਾ। ਇਸ ਲਈ ਆਪਾਂ ਨੂੰ ਇਕੱਠੇ ਹੋ ਕੇ ਸਾਂਝੇ ਤੌਰ ਤੇ ਸਾਰੇ ਧਰਨੇ ਮੁਜ਼ਾਹਰੇ ਕਰਨੇ ਚਾਹੀਦੇ ਆ, ਤਾਂ ਕਿ ਆਪਾਂ ਇਹਨਾਂ ਤੋਂ ਕੁਝ ਲੈ ਸਕੀਏ। ਬਾਕੀ ਜਿਹੜੇ ਇਹ ਸਰਕਾਰਾਂ ਆ, ਪੰਜਾਬ ਸਰਕਾਰ, ਇਹ ਹੁਣ ਜਿਹੜੀਆਂ ਸਰਕਾਰੀ ਜ਼ਮੀਨਾਂ ਸਾਰੇ ਵਿਭਾਗਾਂ ਦੀਆਂ ਵੇਚਣ ਤੇ ਤੁਰੀ ਹੋਈ ਹੈ। ਇਹ ਜੋ ਵੀ ਬਿਜਲੀ ਬੋਰਡ ਦੀਆਂ, ਬਾਕੀ ਮਹਿਕਮਿਆਂ ਦੀਆਂ ਜ਼ਮੀਨਾਂ ਆ, ਇਹ ਵੇਚਣੀਆਂ ਤੇ ਲਾ ਦਿੱਤੀਆਂ। ਜੇ ਕਹਿਣ ਦਾ ਮਤਲਬ ਇਹ ਜਿਹੜਾ ਇਹਨਾਂ ਦੇ ਅਗੇਂਸਟ ਲਈ ਆਪਾਂ ਨੂੰ ਵੱਧ ਤੋਂ ਵੱਧ ਸੰਘਰਸ਼ ਕਰਨੇ ਚਾਹੀਦੇ ਆ, ਤਾਂ ਜੋ ਇਹ ਜ਼ਮੀਨਾਂ ਬਚ ਸਕਣ। ਨਹੀਂ ਤਾਂ ਇਹਨਾਂ ਨੇ ਇਹ ਜ਼ਮੀਨਾਂ ਵੇਚ ਕੇ ਫਿਰ ਦਫ਼ਤਰ ਵੀ ਵੇਚਣੇ ਸ਼ੁਰੂ ਕਰ ਦਿੱਤੇ। ਇਸ ਲਈ ਬਾਕੀ ਜਿਹੜਾ 23 ਸਾਲਾ ਆ, ਉਹ ਸਰਕੂਲਰ ਨੰਬਰ 17/2018, ਉਹਦੇ ਮੁਤਾਬਕ 16/12/92 ਤੋਂ 17/3/2010 ਦੇ ਵਿੱਚ ਜਿਨ੍ਹਾਂ ਨੂੰ 23 ਸਾਲ ਪੂਰੇ ਹੋ ਜਾਂਦੇ ਆ, ਉਹ ਆਪਣਾ ਜਿਹੜਾ ਰਿਕਾਰਡ ਆ ਜਾਂ ਕੋਈ ਵੀ ਐਪਲੀਕੇਸ਼ਨ ਆ, ਸਾਡੇ ਜੇਈ ਸਾਹਿਬ ਭਗਵਾਨ ਦਾਸ ਜੀ ਨੂੰ ਮਿਲ ਲੈਣ ਤੇ ਉਹ ਅਪਲਾਈ ਕਰ ਸਕਦੇ, ਤਾਂ ਜੋ ਆਪਾਂ ਨੂੰ ਮਿਲ ਸਕੇ। ਬਾਕੀ ਬਹੁਤਾ ਨਹੀਂ ਕਹਿੰਦਾ ਹੋਇਆ ਮੈਂ, ਖਿਮਾ ਦਾ।
ਧੰਨਵਾਦ ਸਾਥੀ ਜੀ। ਹੁਣ ਮੈਂ ਬੇਨਤੀ ਕਰੂੰਗਾ ਬਾਬੂ ਵਿਜੇ ਕੁਮਾਰ ਜੀ, ਅੰਡਰ ਸੈਕਟਰੀ ਸਾਹਿਬ ਨੂੰ, ਤੇ ਉਹ ਆਪਣੇ ਵਿਚਾਰ ਪੇਸ਼ ਕਰਨ। ਉਹਨਾਂ ਤੋਂ ਬਾਅਦ ਚ ਸਾਡੇ ਸਰਕਲ ਦੇ ਪ੍ਰਧਾਨ ਸ਼੍ਰੀ ਰਾਮ ਜੱਗੀ ਜੀ, ਉਹ ਤਿਆਰ ਹੈ, ਬਹੁਤ ਜੋਗਿੰਦਰਪਾਲ।
ਨਹੀਂ, ਨਹੀਂ, ਮੇਰੀ, ਹਾਂ, ਉਹ ਵੀ ਬਹੁਤ ਨਹੀਂ, ਡਿੱਗਦਾ ਤਾਂ ਨਹੀਂ ਕੋਈ ਡਿੱਗਦਾ ਬਸ।
ਸਤਿਕਾਰਯੋਗ ਸਰਕਲ ਦੇ ਪ੍ਰਧਾਨ